Hello everyone, I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਹਾਂਜੀ, ਅੱਜ ਆਪਾਂ ਗੱਲ ਕਰ ਰਹੇ ਹਾਂ ਪੰਜਾਬੀ ਵਿਆਕਰਨ ਦੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਵੀ ਜਿਹੜੀ ਪੰਜਾਬੀ ਵਿਆਕਰਨ ਹੈ, ਉਹ ਵਿਲੀਅਮ ਕੈਰੀ ਨੇ ਬਣਾਈ ਹੈ। ਕਦੋਂ ਬਣਾਈ ਹੈ? ਅਠਾਰਾਂ ਸੌ ਬਾਰਾਂ ਈਸਵੀ ਦੇ ਵਿੱਚ ਬਣਾਈ ਹੈ, ਠੀਕ ਹੈ। ਇਸ ਤੋਂ ਬਾਅਦ ਹੈਗਾ ਵੀ ਪੰਜਾਬੀ ਵਿਆਕਰਨ ਜਿਹੜੀ, ਇਹਦੇ ਚਾਰ ਮੁੱਖ ਅੰਗ ਨੇ ਤੇ ਜਿਨ੍ਹਾਂ ਨੂੰ ਅਸੀਂ ਵਿਆਕਰਨ ਦੇ ਚਾਰ ਮੁੱਖ ਭਾਗ ਵੀ ਕਹਿ ਦਿੰਦੇ ਆ, ਠੀਕ ਆ। ਤਾਂ ਸਭ ਤੋਂ ਪਹਿਲਾਂ ਹੈਗਾ ਗਾ ਧੁਨੀ ਬੋਧ। ਧੁਨੀ ਬੋਧ ਨੂੰ ਕੀ ਅਸੀਂ ਕਹਿੰਦੇ ਆ? ਵਰਨ ਬੋਧ ਵੀ ਕਹਿੰਦੇ ਆ ਤੇ ਅੱਖਰ ਬੋਧ ਵੀ ਕਹਿੰਦੇ ਆ, ਠੀਕ ਹੈ। ਜਿਹੜੀ ਪੰਜਾਬੀ ਵਿਆਕਰਨ ਹੈ, ਸ਼ੁਰੂ ਹੀ ਕਿੱਥੋਂ ਹੁੰਦੀ ਹੈ? ਧੁਨੀ ਬੋਧ ਤੋਂ ਹੁੰਦੀ ਹੈ। ਧੁਨੀਆਂ ਦੇ ਸੁਮੇਲ ਤੋਂ ਕੀ ਬਣਦੇ ਆ ਬਈ? ਸ਼ਬਦ, ਜਿਨ੍ਹਾਂ ਨੂੰ ਅਸੀਂ ਸ਼ਬਦ ਬੋਧ ਕਹਿੰਦੇ ਆ, ਠੀਕ ਹੈ। ਸ਼ਬਦਾਂ ਦੇ ਸੁਮੇਲ ਤੋਂ ਕੀ ਬਣਦੇ ਆ ਬਈ? ਵਾਕ, ਠੀਕ ਹੈ, ਜਿਨ੍ਹਾਂ ਨੂੰ ਕੀ ਅਸੀਂ ਕਹਿੰਦੇ ਆ? ਵਾਕ ਬੋਧ। ਵਾਕਾਂ ਦੇ ਅੱਗੇ ਜਾ ਕੇ ਕੀ ਨਿਕਲਦੇ ਆ ਬਈ? ਕੋਈ ਨਾ ਕੋਈ ਅਰਥ ਨਿਕਲਦੇ ਆ, ਠੀਕ ਆ, ਜਿਨ੍ਹਾਂ ਨੂੰ ਕੀ ਕਹਿੰਦੇ ਆ ਅਸੀਂ? ਅਰਥ ਬੋਧ ਕਹਿੰਦੇ ਆ। I hope ਕਿ ਤੁਹਾਨੂੰ ਵਿਆਕਰਨ ਦੇ ਚਾਰ ਮੁੱਖ ਅੰਗ ਚੰਗੀ ਤਰ੍ਹਾਂ ਸਮਝ ਆ ਗਏ ਹੋਣਗੇ। Thank you.